ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਤੁਹਾਨੂੰ ਛੋਟੀ ਜਿਹੀ ਵੀਡੀਓ ਬਣਾ ਕੇ ਦੱਸਦੇ ਹਾਂ ਵੀ ਆਹ ਤੁਸੀਂ ਬੈਂਗਣ ਦਾ ਫਲ ਦੇਖ ਸਕਦੇ ਆ, ਕਿੰਨਾ ਸ਼ਾਨਦਾਰ ਫਲ ਆ। ਬਿਨਾਂ ਇਹ ਸਪਰੇਅ ਤੋਂ ਆ, ਬਿਨਾਂ ਕਿਸੇ ਵੀ ਫੰਗੀਸਾਈਡ ਤੋਂ ਆ। ਮੰਨ ਲਓ ਵੀ ਇਸ ਨੂੰ ਕੋਈ ਲੋੜ ਨਹੀਂ ਪਈ ਹਜੇ ਤਾਈਂ। ਤੇ ਦੇਖ ਲਓ, ਕੋਈ ਆਪਣਾ ਕੀੜਾ ਨਹੀਂ ਹੈਗਾ, ਬੈਂਗਣ ਹੋਰ ਲੱਗੇ ਆ। ਆਹ ਵੀ ਗੁੱਛੇ ਆ ਗਏ ਫੁੱਲਾਂ ਦੇ। ਇਸ ਨੂੰ ਬੈਂਗਣ ਨੂੰ ਜਿਹੜਾ ਕੀੜਿਆਂ ਤੋਂ ਰਹਿਤ ਕਰਨ ਵਾਲੀ ਚੀਜ਼ ਆ, ਉਹ ਕਿਹੜੀ ਆ? ਜਿਹੜਾ ਕਿ ਆਪਣੀ ਧਰਤੀ 'ਚ ਔਰਗੈਨਿਕ ਜੇ ਆਪਾਂ ਚੀਜ਼ ਕਰਨਾ ਚਾਹੁੰਦੇ, ਇਹ ਹੋਣਾ ਚੀਜ਼ ਜ਼ਰੂਰੀ ਆ। ਤੇ ਅਸੀਂ ਆਹ ਦੇਖ ਸਕਦੇ ਹਾਂ, ਆਹ ਕਪਾਹ ਦਾ ਬੂਟਾ ਆ, ਦੇਸੀ ਕਪਾਹ ਦਾ ਆ। ਤੇ ਆਹ ਇਸ ਨੂੰ ਟਿੰਡੇ ਲੱਗੇ ਹੋਏ ਆ। ਤੇ ਅੱਗੇ ਆਹ ਆ ਦੇਸੀ ਕਪਾਹ ਦਾ, ਇਹ ਵੀ ਚੰਗਾ ਵੱਡਾ ਆ, ਇਸ ਨੂੰ ਵੀ ਟਿੰਡੇ ਲੱਗੇ ਹੋਏ ਆ। ਤੇ ਆਹ ਦੇਖ ਸਕਦੇ ਆ ਕਿੰਨੇ ਸੋਹਣੇ ਟਿੰਡੇ ਆ। ਤੇ ਇਸ ਦੀ ਥਾਂ ਦੀ ਆਪਾਂ ਹੁਣ ਸਫਾਈ ਕੀਤੀ ਆ, ਮਤਲਬ ਇਹ ਇਹਨਾਂ ਜਗ੍ਹਾ ਛੱਡੀ ਹੋਈ ਸੀ, ਵਿੱਚ ਕਪਾਹ ਦੇ ਬੂਟੇ ਲਗਾਏ ਹੋਏ ਸੀ। ਆਹ ਮਿਰਚ ਦਾ ਬੂਟਾ ਪਿਛਲੇ ਸਾਲ ਦਾ, ਆਹ ਬੈਂਗਣ ਦਾ ਬੂਟਾ ਪਿਛਲੇ ਸਾਲ ਦਾ। ਤੇ ਇਸ ਨੂੰ ਕੀੜਿਆਂ ਦਾ ਕੰਟਰੋਲ ਜਿਹੜਾ ਆਪਣੇ ਮਿੱਤਰ ਕੀਟ ਜਿਹੜੇ ਆਹ ਇਹ ਕੀੜਿਆਂ ਦਾ ਕੰਟਰੋਲ ਬਹੁਤ ਕਰਦੇ ਆ। ਕੀੜੀ ਦੀਂਹਦੀ ਹੋਣੀ ਤੁਹਾਨੂੰ, ਆਹ ਦੇਖ ਸਕਦੇ ਆ। ਦੇਖ ਲਓ, ਇੱਕ ਸੁੰਡੀ ਨੂੰ ਲਿਜਾ ਰਹੇ ਹੋਏ ਚੱਕ ਕੇ। ਤੇ ਇਹਨਾਂ ਨੇ ਲੈ ਜਾਂਦੀ ਵੀ ਇਹਨੇ ਬੂਟਿਆਂ ਉੱਪਰ ਹੀ ਹੋਊਗੀ। ਤੇ ਆਪਾਂ ਜਿੱਥੇ ਬੈਂਗਣ ਲਾਉਣਾ ਲਗਾਏ ਆ ਜਾਂ ਲਗਾਉਣਾ, ਉੱਥੇ ਇਹ ਚੀਜ਼ਾਂ ਹੋਣੀ ਬਹੁਤ ਜ਼ਰੂਰੀ ਆ। ਇਹ ਚੀਜ਼ ਦੇ ਨਾਲ ਬੈਂਗਣ ਨੂੰ ਸੁੰਡੀ ਦਾ ਨੱਬੇ ਪਰਸੈਂਟ ਤੱਕ ਕਵਰ ਕਰ ਜਾਂਦੀ ਇਹ ਚੀਜ਼ ਜਿਹੜੀ ਆ, ਖਾ ਜਿਹੜੀਆਂ ਕੀੜੀਆਂ। ਆਪਾਂ ਜਿੱਦਾਂ ਕਿ ਬਾਕੀ ਸਬਜ਼ੀ ਵਾਲਾ ਥਾਂ ਰੱਖਿਆ, ਉਸ ਦੇ ਨਾਲ ਆਪਣਾ ਪੰਜ ਕੁ ਮਰਲੇ ਥਾਂ ਆਹ ਵਾਲਾ ਛੱਡਿਆ ਹੋਇਆ, ਇਸ ਵਿੱਚ ਫਰੂਟਾਂ ਦੇ ਬੂਟੇ ਆ। ਇਸ ਵਿੱਚ ਆਪਾਂ ਪਾਣੀ ਨਹੀਂ ਦੇਈਦਾ, ਪਾਣੀ ਦੇਣਾ ਹੋਵੇ ਥੋੜ੍ਹਾ ਬਹੁਤਾ ਬੂਟਿਆਂ ਦੇ ਮੁੱਢ ਦੇ ਦਈਦਾ। ਇਹ ਇੰਨਾ ਕੁ ਜਗ੍ਹਾ ਛੱਡਿਆ ਇਹਨਾਂ ਵਾਸਤੇ। ਆਹ ਦੇਖ ਸਕਦੇ ਆ, ਦੇਖ ਸਕਦੇ ਆ। ਤੇ ਇਹਦੇ ਨਾਲ ਆਪਣੀ ਹਾਂ ਅੱਗੇ ਕਪਾਹ ਦੇ ਬੂਟੇ ਆ। ਆਹ ਬੂਟਾ, ਇਹਨੂੰ ਕਿਸੇ ਨੂੰ ਨਾ ਚਿੱਟੀ ਮੱਖੀ ਦੀ ਅਟੈਕ ਆਇਆ, ਨਾ ਇਸ ਨੂੰ ਕੋਈ ਆਇਆ, ਕਿਉਂਕਿ ਆਹ ਥਾਂ ਆਪਾਂ ਹੁਣ ਸੱਤ ਅੱਠ ਮਹੀਨੇ ਦੇ ਕਰੀਬ ਹੋ ਗਿਆ ਇਸ ਨੂੰ ਬਿਲਕੁਲ ਪਾਣੀ ਬੰਦ ਕੀਤੇ ਨੂੰ। ਬੂਟਿਆਂ ਨੂੰ ਮੁੱਢੀ ਥੋੜ੍ਹਾ ਬਹੁਤਾ ਪਾ ਦਈਏ, ਉਹ ਕੋਈ ਨਾਲੀ ਨਾ ਪਾ ਦਈਏ, ਥੋੜ੍ਹਾ ਬਹੁਤਾ ਹਟਵਾਂ ਪਾ ਦਈਏ ਤੇ ਉਹ ਨਹੀਂ। ਇਸ 'ਤੇ ਆਪਾਂ ਘਾਹ ਫੂਸ ਵੀ ਹੁਣ ਪੱਧਰਾ ਕੀਤਾ। ਤੇ ਇਹ 'ਚ ਕੀੜਿਆਂ ਦੀ ਮਾਤਰਾ ਬਹੁਤ ਵੱਧ ਜਾਂਦੀ ਹੈ, ਜਿਹੜਾ ਕਿ ਇਹ ਕੀੜਿਆਂ ਦੀ ਮਾਤਰਾ ਵਧਾਉਣੀ ਚਾਹੀਦੀ। ਜਿੱਦਾਂ ਕਿ ਆਪਣੀ ਲਾ ਲਓ, ਜੇ ਆਪਾਂ ਇੱਕ ਕਨਾਲ ਥਾਂ ਘਰੇਲੂ ਬਗੀਚੀ ਕਰਦੇ ਹਾਂ ਅਤੇ ਨਾਲ ਦੋ ਤੋਂ ਤਿੰਨ ਮਰਲੇ, ਚਾਰ ਮਰਲੇ ਛੱਡ ਕੇ ਉੱਥੇ ਨਾਲ ਫਰੂਟਾਂ ਦੇ ਬੂਟੇ ਲਾ ਸਕਦੇ ਹਾਂ, ਨਾਲੇ ਇਸ ਤਰ੍ਹਾਂ ਦੀ ਕਪਾਹ ਵਗੈਰਾ ਦੇ ਬੂਟੇ ਲਾ ਸਕਦੇ ਹਾਂ ਅਤੇ ਉੱਥੇ ਹੀ ਬਤਾਊਂ ਦੇ ਬੂਟੇ ਵੀ ਲਗਾ ਸਕਦੇ ਹਾਂ। ਅਤੇ ਉਸ ਨੂੰ ਆਪਾਂ ਥਾਂ ਨੂੰ ਪਾਣੀ ਨਹੀਂ ਦੇਣਾ ਹੁੰਦਾ, ਬਸ ਉਹਦਾ ਸਫਾਈ ਰੱਖੋ, ਘਾਹ ਘੂਹ ਪੱਧਰਾ ਕਰੀ ਚੱਲੋ, ਪੱਟੀ ਚੱਲੋ, ਇਸਨੂੰ ਪਾਣੀ ਨਾ ਦਿਓ। ਹੋ ਸਕੇ ਤਾਂ ਇਸ ਮਿੱਟੀ ਦੇ ਵਿੱਚ ਇੱਥੇ ਆਪਾਂ ਕੋਈ ਇਸ ਨੂੰ ਦਾਣੇ ਪਾ ਸਕਦੇ ਹਾਂ, ਲਾ ਲਓ ਬਰੀਕ ਦਲੀਆ ਕਰਕੇ, ਅਤੇ ਥੋੜ੍ਹਾ ਬਹੁਤਾ ਸੌ ਡੇਢ ਸੌ ਗ੍ਰਾਮ ਪੰਦਰਾਂ ਵੀਹਾਂ ਦਿਨਾਂ 'ਚ ਇੱਕ ਵਾਰੀ ਥੋੜ੍ਹਾ ਬਹੁਤਾ ਖਰਾਬ ਖਰੂਬ ਗੁੜ ਇਸ ਥਾਂ ਦੇ ਵਿੱਚ ਆਪਾਂ ਰੱਖ ਸਕਦੇ ਹਾਂ, ਜਿਹੜੀ ਕਿ ਕੀੜਿਆਂ ਦੀ ਮਾਤਰਾ ਇਸ ਵਿੱਚ ਬਣੀ ਰਹੇ ਕੀੜਿਆਂ ਦੀ, ਜਿਹੜਾ ਕਿ ਇਹ ਮਿੱਤਰ ਕੀਟ ਹੈ ਆਪਣੀ ਮੇਨ। ਇਹ ਬਚਾ ਲਏ ਤਾਂ ਆਪਾਂ ਆਪਣੀ ਜਿਹੜੀ ਆਪਾਂ ਦੂਜਾ ਕਨਾਲ ਥਾਂ ਘਰੇਲੂ ਬਗੀਚੀ ਲਾਵਾਂਗੇ, ਉਹਦੇ ਵਿੱਚ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਬਹੁਤ ਹੀ ਜ਼ਿਆਦਾ ਘੱਟ ਪਊਗੀ। ਜੇ ਆਪਾਂ ਕੈਮੀਕਲੀ ਵੀ ਕਰਦੇ ਹਾਂ ਨਾ ਖੇਤੀ, ਆਪਾਂ ਫਰਟੀਲਾਈਜ਼ਰ ਵਗੈਰਾ ਦਿੰਦੇ ਹਾਂ, ਆਪਾਂ ਕਨਾਲ ਥਾਂ ਪਿੱਛੇ ਚਾਰ ਪੰਜ ਮਰਲੇ ਥਾਂ ਜੇ ਛੱਡ ਲਈਏ, ਉੱਥੇ ਕਿੱਦਾਂ ਦਾ ਆਪਾਂ ਇਹਨਾਂ ਦੇ ਮਿੱਤਰ ਕੀਟਾਂ ਦੇ ਰਹਿਣ ਵਾਸਤੇ ਥਾਂ ਬਣਾ ਦਈਏ, ਅਤੇ ਉੱਥੇ ਆਪਣਾ ਫਿਰ ਦੂਜੀ ਸਬਜ਼ੀ ਤੋਂ ਵੀ ਕਾਫੀ ਹੱਦ ਤੱਕ ਕੰਟਰੋਲ ਕਰ ਦਿੰਦੇ ਆ। ਖਾਸ ਕਰਕੇ ਬੈਂਗਣ 'ਤੇ ਤਾਂ ਕੋਈ ਸਪਰੇਅ ਵੀ ਜ਼ਿਆਦਾਤਰ ਅਸਰ ਨਹੀਂ ਕਰਦੀ ਹੁੰਦੀ ਹਲਕੀ ਸੁੰਡੀ ਦਾ, ਅਤੇ ਇਹਦੇ ਵਿੱਚ ਨੈਚੁਰਲੀ ਕੰਟਰੋਲ ਹੋ ਜਾਂਦਾ, ਕਿਉਂਕਿ ਹਮੇਸ਼ਾ ਸੁੰਡੀ ਨੇ ਆਂਡੇ ਦੇਣੇ ਹੁੰਦੇ ਪੱਤੇ ਦੇ ਥੱਲੇ। ਜਦੋਂ ਪੱਤੇ ਦੇ ਥੱਲੇ ਆਂਡੇ ਦਿੱਤੇ ਅਤੇ ਜਦੋਂ ਇਹਨਾਂ ਕੀੜਿਆਂ ਨੇ ਉੱਪਰ ਚੜ੍ਹਨਾ ਅਤੇ ਉਹ ਆਂਡੇ ਖਾ ਜਾਣੇ ਆ, ਤਾਂ ਕੀੜਾ ਬਣਨਾ ਨਹੀਂ। ਅਤੇ ਆਪਾਂ ਤਾਂ ਤਕਰੀਬਨ ਇਸ ਢੰਗ ਨਾਲ ਬਤਾਊਂ ਲਾਈਦੇ ਆ। ਅਤੇ ਵੈਸੇ ਬਤਾਊਂ ਹੁਣ ਸੀਜ਼ਨ ਬਤਾਊਂ ਦਾ ਫੁੱਲ ਚੱਲ ਰਿਹਾ, ਜੇ ਔਰਗੈਨਿਕ ਲਾਉਣਾ ਅਤੇ ਬਿਨਾਂ ਸਪਰੇਅ ਤੋਂ ਵੀ ਹੋ ਜਾਣਗੇ। ਬਾਕੀ ਆਪਣਾ ਗਰਮੀਆਂ 'ਚ ਵੀ ਵਿਰਲਾ ਵਿਰਲਾ ਬਤਾਊਂ ਚੱਲਦਾ ਰਿਹਾ। ਚਲੋ ਜਿਹੜੇ ਬਰਸਾਤਾਂ ਦੇ ਮਹੀਨੇ ਆਉਂਦੇ, ਉਸ ਮਹੀਨੇ 'ਚ ਬਤਾਊਂ ਟਿਕਾਣਾ ਹੁੰਦਾ ਦੇ ਹੁੰਦਾ ਹੀ ਹੁੰਦਾ ਆ, ਕਿਉਂਕਿ ਉਸ ਸਮੇਂ ਸੁੰਡੀ ਦਾ ਅਟੈਕ ਬਹੁਤ ਜ਼ਿਆਦਾ ਵੱਧ ਜਾਂਦਾ। ਪਰ ਆਪਣੇ ਉਸ ਟਾਈਮ 'ਤੇ ਵੀ ਵਿਰਲੇ ਵਿਰਲੇ ਬੈਂਗਣ ਚੱਲਦਾ ਰਿਹਾ, ਕਿਉਂਕਿ ਆਪਣੇ ਉੱਦਾਂ ਆਪਾਂ ਇੱਥੇ ਜ਼ਿਆਦਾ ਬੂਟੇ ਵੀ ਲਾਏ ਸੀ ਪਿਛਲੇ ਸਾਲ, ਉਹ ਆਪਾਂ ਪੱਟ ਦਿੱਤੇ ਸੀਗੇ ਕਿ ਆਪਾਂ ਨੂੰ ਇੰਨੀ ਜ਼ਰੂਰਤ ਨਹੀਂ ਸੀਗੀ। ਅਤੇ ਆਹ ਦੇਖ ਸਕਦੇ ਪੱਤੇ ਕਿੰਨੇ ਸਾਫ਼ ਆ। ਇਹ ਸਾਫ਼ ਸਿਰਫ ਇਹਨਾਂ ਕੀੜੀਆਂ ਦੀ ਵਜ੍ਹਾ ਦੇ ਨਾਲ ਆ ਕਿ ਮੇਨ ਮਿੱਤਰ ਕੀਟ ਆ। ਅਤੇ ਇਹ ਆਪਾਂ ਜਿਹੜਾ ਲਾ ਲਓ ਪੰਜ ਮਰਲੇ ਛੱਡਣੇ ਆ, ਇਸ ਵਿੱਚ ਆਪਾਂ ਇੱਦਾਂ ਦੀ ਚੀਜ਼ ਕਰ ਸਕਦੇ ਹਾਂ, ਲਗਾ ਲਓ ਵੀ ਬਿਨਾਂ ਮ ਜਿਹੜੀ ਆਪਾਂ ਉਹਦੇ ਯੂਜ਼ ਨਹੀਂ ਕਰਨਾ ਹੁੰਦਾ, ਵੀ ਆਪਾਂ ਉਹ ਕੀੜਿਆਂ ਵਾਸਤੇ ਹੀ ਛੱਡਣੀ ਹੁੰਦੀ। ਉਹਦੇ ਵਿੱਚ ਆਪਾਂ ਬੈਲਾ ਟਾਵਾਂ ਦਾਣਾ ਮੂੰਗੀ ਦਾ ਲਗਾ ਸਕਦੇ ਹਾਂ ਅਤੇ ਰਵਾਹਾਂ ਦੀਆਂ ਫਲੀਆਂ ਦੀਆਂ ਵੇਲਾਂ ਉਹਦੇ ਵਿੱਚ ਛੱਡ ਸਕਦੇ ਹਾਂ, ਕਿਉਂਕਿ ਇਸ ਉੱਪਰ ਕੀੜਿਆਂ ਦੀ ਮਾਤਰਾ ਬਹੁਤ ਆਉਂਦੀ ਹੈ। ਅਤੇ ਇਹ ਚੀਜ਼ਾਂ ਆਪਾਂ ਕਰਨੀਆਂ ਹੁੰਦੀਆਂ, ਅਤੇ ਇਸ ਕਰਕੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਕੰਟਰੋਲ ਹੋ ਜਾਂਦਾ ਜੇ ਕਿ ਆਪਾਂ ਇੰਨਾ ਥੋੜ੍ਹਾ ਥਾਂ ਛੱਡਦੇ ਹਾਂ। ਅਤੇ ਆਪਾਂ ਅੱਗੇ ਇੱਕ ਵੀਡੀਓ ਹੋਰ ਪਾਊਂਗਾ ਕਪਾਹ ਦੇ ਬੂਟਿਆਂ ਦੀ, ਕਿੰਨੀ ਇਹਨੀ ਸ਼ਾਨਦਾਰ ਫਲ ਆਇਆ। ਥੋੜ੍ਹੇ ਜਿਹੇ ਬੂਟੇ ਜ਼ਰੂਰ ਲਾਉਣੇ ਚਾਹੀਦੇ ਆਪਣੇ ਘਰੇਲੂ ਬਗੀਚੀ ਵਿੱਚ, ਕਿ ਇਹ ਆਪਣਾ ਦੇਸੀ ਵੀ ਸਾਂਭਣੇ ਚਾਹੀਦੇ ਆ, ਬਹੁਤ ਜ਼ਰੂਰੀ ਕਿ ਆਪਣੇ ਨੂੰ ਆਹ ਦੋ ਸਾ ਅਤੇ ਦੋ ਚਾਰ ਬੂਟੇ ਜ਼ਰੂਰ ਹੁੰਦੇ ਸੀ ਆਪਣੇ। ਪਿਛਲੇ ਸਾਲ ਵੀ ਥੋੜ੍ਹੇ ਲਾਏ ਸੀ, ਪਿਛਲੇ ਸਾਲ ਆਪਾਂ ਨੂੰ ਕਿਸੇ ਕਾਰਨ ਕਰਕੇ ਪੱਟਣੇ ਪਏ ਕਪਾਹ ਦੇ, ਅਤੇ ਇਸ ਵਾਰੀ ਆਪਾਂ ਕਪਾਹ ਦੇ ਦਸ ਪੰਦਰਾਂ ਬੂਟੇ ਲਾਏ ਆ, ਵਧੀਆ ਕਾਮਯਾਬੀ ਆ ਦੇਸੀ ਕਪਾਹ ਦੇ।